ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ ਜੀ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬਹੁਤ ਦਿਨਾਂ ਬਾਅਦ ਫਿਰ ਤੋਂ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ। ਅੱਜ ਹੈਗੀ ਛੁੱਟੀ ਤੇ ਅੱਜ ਤੁਹਾਡੇ ਲਈ ਫਿਰ ਵੀਡੀਓ ਬਣਾਉਣ ਲਈ ਟਾਈਮ ਸੀਗਾ ਤਾਂ ਬਣਾ ਲਈ। ਸਭ ਤੋਂ ਪਹਿਲਾਂ ਰਸਮ ਅਨੁਸਾਰ ਸਾਰੇ ਭੈਣ ਭਰਾਵਾਂ ਲਈ ਅਰਦਾਸ ਬੇਨਤੀ ਹੈ ਹੈ ਸਭ ਦੇ ਘਰਾਂ 'ਚ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਜਿਨ੍ਹਾਂ ਦੇ ਘਰ ਬੱਚੇ ਹੈ ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ ਤੇ ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਮਾਂ ਪਿਓ ਦਾ ਸਾਇਆ ਹੋਵੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਲਓ ਜੀ, ਅੱਜ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਂਦੀ ਹੈ, ਅੱਜ ਛੁੱਟੀ ਹੋਣ ਕਰਕੇ ਮੈਂ ਕਰਨੀ ਸੀ Bleech, ਤੇ ਮੈਂ ਵੈਸੇ Bleech ਨਹੀਂ ਕਰਾਉਂਦੀ ਬਾਹਰੋਂ ਕਦੇ ਵੀ, ਕਿਉਂਕਿ ਉਹਦੇ 'ਚ ਬਹੁਤ ਹਾਰਸ਼ ਕੈਮੀਕਲ ਹੁੰਦਾ ਹੈ। ਇੰਨੇ ਕੈਮੀਕਲ ਹੁੰਦੇ ਨੇ, ਤੁਸੀਂ ਦੇਖੋ ਵੀ ਜਿਹੜੇ ਨੈਚੁਰਲ ਕਲਰ ਹੈ ਸਾਡੇ ਵਾਲਾਂ ਦਾ ਉਹ ਵੀ ਉਡਾ ਦਿੰਦੇ ਨੇ, ਤਾਂ ਸਕਿਨ 'ਤੇ ਕਿੰਨਾ ਜ਼ਿਆਦਾ ਅਸਰ ਹੁੰਦਾ ਹੋਊਗਾ, ਹੈ ਨਾ। ਤੇ ਇਸ ਕਰਕੇ ਆਪਾਂ ਹੋਮਮੇਡ Bleech ਲੈ ਕੇ ਆਈ ਹਾਂ, ਕਿਉਂਕਿ ਸਰਦੀਆਂ ਆ ਗਈਆਂ, ਮੌਸਮ ਚੇਂਜ ਹੋ ਗਿਆ ਤੇ ਕੇਅਰ ਸਕਿਨ ਦੀ ਜਿਹੜੀ ਉਹ ਜ਼ਿਆਦਾ ਕਰਨੀ ਪੈਣੀ ਆਪਾਂ ਨੂੰ ਹੁਣ। ਤੇ ਹੁਣ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਕਿ ਜਲਦੀ ਜਲਦੀ Skin care ਦੀ ਕੋਈ ਨਾ ਕੋਈ ਵੀਡੀਓ ਹਫ਼ਤੇ 'ਚ ਇੱਕ ਦੋ ਦਿੰਦੀ ਰਹਾਂ, ਠੀਕ ਹੈ। ਤੇ ਅੱਜ ਜਿਹੜੀ ਆਪਾਂ Bleech ਲੈ ਕੇ ਆਂਦੀ ਹੈ ਬਹੁਤ ਸਿੰਪਲ ਹੈ, ਤਿੰਨ ਇਨਗਰੀਡੀਐਂਟ ਚਾਹੀਦੇ ਆ ਆਪਾਂ ਨੂੰ, ਕੁਛ ਹੈ ਹੀ ਨਹੀਂਗਾ ਖਾਸ ਐਡੀ ਮਿਹਨਤ, ਠੀਕ ਹੈ। ਬਸ Bleech ਦਾ ਇਹ ਫਾਇਦਾ ਹੁੰਦਾ ਹੈ ਕਿ ਇੱਕ ਤਾਂ ਸਾਡੀ ਜਿਹੜੀ ਡੈੱਡ ਸਕਿਨ ਹੈ ਉਹ ਉਤਰ ਜਾਂਦੀ ਹੈ ਤੇ ਫਰੈਸ਼ਨੈਸ ਆ ਜਾਂਦੀ ਹੈ ਫੇਸ ਦੇ ਉੱਤੇ। ਤੇ Bleech ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਕਿ ਸੰਡੇ ਵਾਲੇ ਦਿਨ ਹੀ ਕਰੋ ਜਾਂ ਛੁੱਟੀ ਵਾਲੇ ਦਿਨ ਕਰੋ, ਕਿਉਂਕਿ ਉਸ ਦਿਨ ਆਪਾਂ ਬਾਹਰ ਧੁੱਪ ਧੱਪ 'ਚ ਘੱਟ ਜਾਣਾ ਹੁੰਦਾ। ਤਾਂ ਹੁਣ ਮੈਂ ਸਾਰੇ ਕੰਮ ਕਰਕੇ ਵਿਹਲੀ ਹੋ ਗਈ ਸੀ ਤੇ ਨਹਾਉਣ ਤੋਂ ਪਹਿਲਾਂ ਫਿਰ ਮੈਂ ਸੋਚਿਆ ਵੀ ਪਹਿਲਾਂ Bleech ਕਰ ਲਾਂ, ਫਿਰ ਨਹਾਉਣੀ ਹੈ। ਤੇ ਇਹਦੇ ਲਈ ਆਪਾਂ ਨੂੰ ਜਿਹੜੇ ਇਨਗਰੀਡੀਐਂਟ ਚਾਹੀਦੇ ਆ ਉਹ ਬਿਲਕੁਲ ਸਿੰਪਲ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਦਹੀਂ, ਠੀਕ ਹੈ ਜੀ। ਇੱਕ ਮੈਂ ਬਾਊਲ ਲੈ ਲਿਆ, ਥੋੜ੍ਹਾ ਜਿਹਾ ਨੀਵਾਂ ਕਰਦੀ ਹਾਂ ਮੈਂ ਕੈਮਰਾ, ਆ ਲਓ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਪਾ ਲੈਣੀ ਹੈ ਦੋ ਚਮਚ ਸੰਘਣੀ ਜਿਹੀ ਦਹੀਂ ਪਾਉਣੀ ਹੈ। ਜੇ ਤੁਹਾਡੇ ਮਤਲਬ ਦਹੀਂ ਪਤਲੀ ਹੈ ਤਾਂ ਉਹਦੇ ਵਿੱਚ ਤੁਸੀਂ ਉਹਨੂੰ ਥੋੜ੍ਹੀ ਦੇਰ ਤੁਸੀਂ ਰੱਖ ਦੇਣਾ ਹੈ ਛਾਨਣੀ ਛੂਨਣੀ ਤਾਂ ਕਿ ਉਹ ਸੰਘਣੀ ਹੋ ਜੇ, ਠੀਕ ਹੈ ਜੀ। ਦੋ ਚਮਚੇ ਪਾ ਲਓ ਤੁਸੀਂ, ਤਿੰਨ ਪਾ ਲਓ, ਇੱਕ ਹੋਰ ਪਾ ਦਿੰਦੇ ਆਪਾਂ। ਤੇ ਇਹਦੇ ਵਿੱਚ ਆਪਾਂ ਪਾਉਣੀ ਹੈ ਜੀ ਜਿਹੜੀ ਦਹੀਂ ਹੈ ਨਾ, ਇਹਦਾ ਵੈਸੇ ਵੀ ਸਕਿਨ ਦੇ ਉੱਤੇ ਬਹੁਤ ਅੱਛਾ ਅਸਰ ਹੁੰਦਾ, ਤੁਹਾਨੂੰ ਪਤਾ ਹੈ, ਹੈ ਨਾ। ਤੇ ਬਲੀਚਿੰਗ ਦੇ ਲਈ ਤਾਂ ਹੈ ਹੀ ਹੈ। ਤੇ ਨਾਲ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਪਾਵਾਂਗੇ ਆਪਾਂ, ਮੇਰੇ ਕੋਲ ਹੈਗੀ ਇਹ ਹਲਦੀ, ਠੀਕ ਹੈ, ਵਾਈਲਡ ਟਰਮੈਰਿਕ ਹੈ ਮੇਰੇ ਕੋਲ। ਤੁਸੀਂ ਘਰ ਦੀ ਹਲਦੀ ਪਾ ਸਕਦੇ ਹੋ। ਜੇ ਤੁਸੀਂ ਘਰ ਦੀ ਪਾਓਗੇ ਤਾਂ ਤੁਸੀਂ ਇੰਨੀ ਕੁ ਪਾਉਣੀ ਜਿੰਨੀ ਕੁ ਮੈਂ ਦਿਖਾਈ ਹੈ, ਵਨ ਫੋਰਥ ਆਫ ਦਾ ਸਪੂਨ, ਠੀਕ ਹੈ, ਚਮਚੇ ਦਾ ਚੌਥਾ ਹਿੱਸਾ। ਤੇ ਮੇਰੇ ਕੋਲ ਵਾਈਲਡ ਟਰਮੈਰਿਕ ਹੈ, ਇਸ ਲਈ ਮੈਂ ਥੋੜ੍ਹੀ ਜਿਹੀ ਵੱਧ ਪਾ ਰਹੀ ਹਾਂ, ਠੀਕ ਹੈ। ਹਲੋ। ਤੇ ਜਿਹੜੀ ਹਲਦੀ ਹੈ ਇਹਦਾ ਇਹ ਫਾਇਦਾ ਹੈ ਕਿ ਕੋਈ ਵੀ ਤੁਹਾਡੇ ਪਿੰਪਲਸ ਦੇ ਨਿਸ਼ਾਨ ਹੈ ਜਾਂ ਪਿੰਪਲਸ ਪ੍ਰੋਨ ਏਰੀਆ ਹੈ ਤੁਹਾਡਾ, ਹੈ ਨਾ, ਸਕਿਨ ਤੋਂ ਤੁਹਾਡੇ ਪਿੰਪਲਸ ਹੁੰਦੇ ਹੈ, ਤਾਂ ਉਹ ਤੁਹਾਡੇ ਪਿੰਪਲਸ ਨੂੰ ਮਤਲਬ ਰਿਡਿਊਸ ਕਰਦੀ ਹੈ, ਠੀਕ ਹੈ। ਨਿਸ਼ਾਨ 'ਤੇ ਵੀ ਅਸਰ ਕਰਦੀ ਹੈ, ਜਿਹੜੇ ਤੁਹਾਡੇ ਨਿਸ਼ਾਨ ਆਲਰੇਡੀ ਪੈ ਗਏ ਤੇ ਪਿੰਪਲਸ ਅੱਗੇ ਤੋਂ ਨਹੀਂ ਹੋਣਗੇ, ਐਂਟੀਬਾਇਓਟਿਕ ਹੋਣ ਕਰਕੇ ਇਹਦਾ ਤੁਹਾਨੂੰ ਬਹੁਤ ਫਾਇਦਾ ਹੁੰਦਾ ਹੈ। ਹੁਣ ਤੁਸੀਂ ਇਹਨੂੰ ਅੱਛੀ ਤਰ੍ਹਾਂ ਆਪਾਂ ਬੀਟ ਕਰ ਲੈਣਾ ਤਾਂ ਕਿ ਜਿਹੜੇ ਦਹੀਂ ਦੇ ਵਿੱਚ ਪੀਸ ਜਿਹੇ ਨਜ਼ਰ ਆਉਂਦੇ ਨੇ ਉਹ ਨਾ ਆਉਣ। ਤੇ ਲਓ ਜੀ, ਤੇ ਇੱਕ ਚੌਥਾ ਤੀਜਾ ਇਨਗਰੀਡੀਐਂਟ ਆਪਾਂ ਇਹਦੇ 'ਚ ਪਾਵਾਂਗੇ, ਉਹ ਹੈਗੀ ਹੈ ਸਾਡੀ, ਉਹ ਉਹੀ ਹੈ ਜਿਹਨੇ ਐਕਚੁਅਲ 'ਚ Bleech ਕਰਨਾ ਹੈ, ਹਨਾ। ਤੇ ਉਹ ਹੈਗੀ ਹੈ ਸਾਡੀ, ਮੈਂ ਪਾਊਡਰ ਬਣਾ ਲਿਆ ਹੋਇਆ ਹੈ ਫਟਕੜੀ ਦਾ, ਠੀਕ ਹੈ। ਫਟਕੜੀ ਦਾ ਪਾਊਡਰ ਬਣਾ ਲਿਆ ਤੇ ਇਹਦੇ 'ਚ ਮੈਂ ਤਿੰਨ ਚਮਚੇ ਦਹੀਂ ਲਏ ਸੀ ਤੇ ਤਿੰਨ ਚੁੰਡੀਆਂ, ਇੰਨੀ ਇੰਨੀ ਸਾਰੀ ਹੁੰਦੀ ਹੈ ਚੁੰਡੀਆਂ, ਦੇਖ ਲਓ, ਠੀਕ ਹੈ। ਤਿੰਨ ਚੁੰਡੀਆਂ ਮੈਂ ਇਹਦੇ 'ਚ ਪਾਊਡਰ ਕੀਤੀ ਹੋਈ ਫਟਕੜੀ ਪਾ ਦੂੰਗੀ, ਇੱਕ, ਦੋ ਤੇ ਤਿੰਨ। ਹੁਣ ਤੁਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਜਦ ਤੱਕ ਆਪਾਂ ਮਿਕਸ ਕਰਦੇ ਹਾਂ, ਨਾਲ ਨਾਲ ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ। ਜਿਹੜੀ ਫਟਕੜੀ ਹੁੰਦੀ ਹੈ, ਅਗਰ ਤੁਹਾਨੂੰ ਸੂਟ ਕਰਦੀ ਹੈ ਤਾਂ ਬਹੁਤ ਹੀ ਫਾਇਦੇਮੰਦ ਹੈ। ਇੱਕ ਤਾਂ ਇਹ ਐਂਟੀਬੈਕਟੀਰੀਅਲ ਹੁੰਦੀ ਹੈ, ਬੜੀ ਸਟਰੋਂਗ, ਹੈ ਨਾ। ਤੁਹਾਡੇ ਕੋਈ ਦਾਗ ਧੱਬੇ ਨੇ, ਹੋਰ ਨੇ, ਉਹਨਾਂ ਨੂੰ ਉਡਾਉਂਦੀ ਹੈ। ਫਿੰਸੀਆਂ ਵਗੈਰਾ ਤੁਹਾਡੇ ਹੁੰਦੀਆਂ, ਪਿੰਪਲਸ ਹੁੰਦੇ ਨੇ, ਉਹਨਾਂ ਨੂੰ ਹੋਣ ਤੋਂ ਰੋਕਦੀ ਹੈ। ਅਤੇ ਨਾਲ ਇਹਦੇ ਨਾਲ ਰਲ ਗਈ ਆਪਣੀ ਹਲਦੀ, ਅਤੇ ਫਿਰ ਦੋਨੋਂ ਜਣੇ ਮਿਲ ਕੇ ਕਮਾਲ ਦਾ ਰਿਜ਼ਲਟ ਦਿੰਦੇ ਆ, ਹੈ ਨਾ। ਅਤੇ ਹੁਣ ਆਪਾਂ ਇਹਨੂੰ ਐਂ ਮਿਕਸ ਕਰ ਲਿਆ, ਨਾਲ ਗੱਲ ਕਰ ਕਰਦੇ ਆਪਾਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਆਪਾਂ ਇਹਨੂੰ ਹੁਣ ਲਾ ਲੈਣਾ, ਠੀਕ ਹੈ। ਅਤੇ ਜਿਹੜੀ ਫਟਕੜੀ ਹੁੰਦੀ ਹੈ, ਤੁਹਾਡਾ ਕੰਪਲੈਕਸ਼ਨ ਵੀ ਫੇਅਰ ਕਰਦੀ ਹੈ, ਠੀਕ ਹੈ, ਤੁਹਾਡਾ ਰੰਗ ਵੀ ਜਿਹੜਾ ਉਹ ਗੋਰਾ ਕਰਦੀ ਹੈ। ਲਓ ਜੀ, ਆਪਾਂ ਠੀਕ ਹੈ ਇਸ ਤਰ੍ਹਾਂ ਆਪਾਂ ਕਰ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੱਥ ਦੇ ਨਾਲ ਹੀ ਲਾ ਲੈਣਾ। ਤਾਂ ਹੀ ਮੈਂ ਕਿਹਾ ਸੀ ਕਿ ਥੋੜ੍ਹਾ ਜਿਹਾ ਸੰਘਣੀ ਲੈ ਲਿਓ ਦਹੀਂ, ਤਾਂ ਕਿ ਇਹ ਸਟੇ ਕਰ ਜੇ। ਅਤੇ ਪਰ ਇਹ ਇੱਕ ਧਿਆਨ ਰੱਖਣਾ ਕਿ ਹਲਦੀ ਤੁਹਾਨੂੰ, ਸੌਰੀ, ਇਹਨਾਂ 'ਚੋਂ ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਸੂਟ ਨਹੀਂ ਕਰਦੀ, ਉਹ ਤੁਸੀਂ ਨਹੀਂ ਵਰਤਣੀ। ਜਿਵੇਂ ਫਟਕੜੀ ਹੈ, ਜੇ ਤੁਹਾਨੂੰ ਪਹਿਲਾਂ ਤੁਸੀਂ ਕਦੇ ਲਗਾ ਕੇ ਦੇਖੀ ਨਹੀਂ ਤਾਂ ਇਹਦਾ ਪੈਚ ਟੈਸਟ ਜ਼ਰੂਰ ਕਰ ਲੈਣਾ, ਠੀਕ ਹੈ, ਅਤੇ ਫੇਰ ਹੀ ਤੁਸੀਂ ਇਹਨੂੰ ਲਾਉਣਾ, ਨਹੀਂ ਤਾਂ ਤੁਹਾਡੀ ਸਕਿਨ ਦੇ ਉੱਤੇ ਇਹ ਫਾਇਦਾ ਕਰਨ ਦੀ ਬਜਾਏ ਨੁਕਸਾਨ ਕਰ ਦੂਗੀ। ਭਾਵੇਂ ਇਹ ਚੀਜ਼ਾਂ ਨੈਚੁਰਲ ਹੁੰਦੀਆਂ ਨੇ, ਪਰ ਨੈਚੁਰਲ ਚੀਜ਼ਾਂ ਵੀ ਨੁਕਸਾਨ ਕਰ ਸਕਦੀਆਂ ਅਗਰ ਤੁਹਾਡੀ ਬਾਡੀ ਉਹਨਾਂ ਨੂੰ ਲੈ ਕੇ ਸੈਂਸਿਟਿਵ ਹੈ, ਠੀਕ ਹੈ। ਲਓ, ਇੱਦਾਂ ਆਪਾਂ ਥੋੜ੍ਹੀ ਜਿਹੀ ਥਿੱਕ ਜਿਹੀ ਲੇਅਰ ਲਗਾ ਲੈਣੀ ਆ। ਹੁਣ ਮੈਂ ਕਿਉਂਕਿ ਕੈਮਰੇ ਸਾਹਮਣੇ ਲਗਾ ਰਹੀ ਹਾਂ, ਇਸ ਲਈ ਮੈਂ ਹੋਰ ਜ਼ਿਆਦਾ ਨੀਚੇ ਨੂੰ ਨਹੀਂ ਲਗਾ ਰਹੀ, ਪਰ ਤੁਸੀਂ ਮੈਂ ਬਾਕੀ ਦਾ ਜਿਹੜਾ ਹੈਗਾ ਉਹ ਪ੍ਰੋਸੈਸ ਨਹਾਉਣ ਤੋਂ ਪਹਿਲਾਂ ਬਾਥਰੂਮ 'ਚ ਲਗਾ ਲੂੰਗੀ ਇਹਨੂੰ ਗਰਦਨ ਗੁਰਦਨ 'ਤੇ ਵੀ, ਠੀਕ ਹੈ। ਅਤੇ ਇਹਨੂੰ ਨਾ ਛੱਡਣਾ ਆਪਾਂ, ਜਿਵੇਂ ਆਪਾਂ ਨੋਰਮਲੀ ਵੀ ਦਸ ਤੋਂ ਪੰਦਰਾਂ ਮਿੰਟ ਛੱਡਦੇ ਹਾਂ, ਅਤੇ ਇਹ ਨਾ ਤੁਹਾਡੀ ਜਿਵੇਂ ਫੁੱਲ ਜੇ ਜਾਊਗੀ, ਜਿਵੇਂ Bleech ਨਹੀਂ ਕਰਦੀ ਹੁੰਦੀ ਆਪਣੀ, ਨੋਰਮਲੀ ਆਪਾਂ Bleech ਕਰਾਉਂਦੇ ਹਾਂ ਤਾਂ ਉਹ ਵੀ ਫੁੱਲ ਜਾਂਦੀ ਹੁੰਦੀ ਹੈ ਨਾ, ਐ ਮਤਲਬ ਥੋੜ੍ਹਾ ਜਿਹਾ ਫਲਫੀ ਜਿਹੀ ਹੋ ਜੂਗੀ। ਤੁਸੀਂ ਇਹਨੂੰ ਲਗਾ ਕੇ ਰੱਖਣਾ ਅਤੇ ਫਿਰ ਉਹ ਜਦੋਂ ਫਲਫੀ ਜਿਹੀ ਹੋ ਜੂਗੀ, ਉਹ ਤੋਂ ਬਾਅਦ ਆਪਾਂ ਫਿਰ ਇਹਨੂੰ ਇੱਕ ਵਾਰੀ ਉਂਗਲੀ ਦੇ ਨਾਲ ਸੈਟਲ ਕਰ ਲਾਂਗੇ। ਅਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈ ਤੁਹਾਡੀ ਸਕਿਨ ਦੇ ਉੱਤੇ।
ਇੱਕ ਤਾਂ ਤੁਹਾਡਾ ਇਹ, ਮੈਂ ਤੁਹਾਨੂੰ ਮੇਨ ਤਾਂ ਜਿਹੜੀ ਪ੍ਰੋਬਲਮ ਇਹ ਹੈ ਕਿ ਡੈਡ ਸਕਿਨ ਉਤਰ ਜੂਗੀ ਇਹਦੇ ਨਾਲ। ਦੂਸਰੀ ਤੁਹਾਡੇ ਜਿੰਨੇ ਵੀ, ਮੈਂ ਐਨਕ ਲਗਾ ਹੀ ਲੈਂਦੀ ਹਾਂ, ਮੈਨੂੰ ਮਜ਼ਾ ਨਹੀਂ ਆ ਰਿਹਾ ਐਨਕ ਤੋਂ ਬਿਨਾਂ ਗੱਲ ਕਰਨ ਦਾ ਤੁਹਾਡੇ ਨਾਲ। ਠੀਕ ਹੈ। ਅਤੇ ਦੂਜਾ ਜਿਹੜੇ ਤੁਹਾਡੇ ਪਿੰਪਲਸ ਵਗੈਰਾ ਹੁੰਦੇ ਨੇ ਨਾ, ਉਹ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ, ਉਹ ਠੀਕ ਹੋ ਜਾਂਦੇ ਆ ਨਾਲ। ਅਤੇ ਬਸ ਫਿਰ ਤੁਹਾਨੂੰ ਬਾਜ਼ਾਰ ਤੋਂ Bleech ਕਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਐਨੀ ਟਾਈਮ ਤੁਸੀਂ ਜਦੋਂ ਮਰਜ਼ੀ, ਜੇ ਤੁਸੀਂ ਮਤਲਬ ਡੇ ਟਾਈਮਸ ਬਿਜ਼ੀ ਹੋ ਤਾਂ ਸ਼ਾਮ ਨੂੰ ਕਰ ਲਓ, ਕਿਉਂਕਿ ਉਸ ਤੋਂ ਬਾਅਦ ਆਪਾਂ ਬਾਹਰ ਵੀ ਨਹੀਂ ਜਾਣਾ। ਅਤੇ ਕਿਉਂਕਿ ਜਦੋਂ ਆਪਾਂ Bleech ਕਰਦੇ ਨਾ, ਉਦੋਂ ਸਕਿਨ ਥੋੜ੍ਹੀ ਜਿਹੀ ਸੈਂਸਿਟਿਵ ਹੋ ਜਾਂਦੀ ਹੈ, ਡੈਡ ਸਕਿਨ ਉਤਰਨ ਨਾਲ ਨਾ ਇੱਕ ਵਾਰੀ ਸੈਂਸਿਟਿਵ ਹੋ ਜਾਂਦੀ ਹੈ ਸਕਿਨ। ਅਤੇ ਇਸ ਕਰਕੇ ਜਾਂ ਤਾਂ ਛੁੱਟੀ ਵਾਲੇ ਦਿਨ ਕਰੋ ਜਾਂ ਫਿਰ ਰਾਤ ਨੂੰ ਕਰੋ, ਠੀਕ ਹੈ। ਅਤੇ ਲਓ ਜੀ, ਆਪਾਂ ਹੱਥਾਂ 'ਤੇ ਵੀ ਕਰ ਲੈਂਦੇ ਹਾਂ। ਅਤੇ ਥੋੜ੍ਹੀ ਥੋੜ੍ਹੀ ਟਿੰਗ ਟਿੰਗਲਿੰਗ ਜਿਹੀ ਵੀ ਹੋ ਸਕਦੀ ਹੈ ਤੁਹਾਨੂੰ, ਜਿਵੇਂ ਹਲਕਾ ਹਲਕਾ ਜਿਵੇਂ ਤੁਹਾਨੂੰ ਜਿਵੇਂ ਆਪਾਂ Bleech ਕਰਾਉਂਦੇ ਹਾਂ ਉਦੋਂ ਹੁੰਦੀ ਹੁੰਦੀ ਹੈ, ਠੀਕ ਹੈ। ਅਤੇ ਬਸ ਹੱਥਾਂ 'ਤੇ ਵੀ ਲਗਾ ਲਿਆ ਨਾਲ ਹੀ ਨਾਲ। ਅਤੇ ਤੁਸੀਂ ਜ਼ਰੂਰ ਇਹ ਟਰਾਈ ਕਰਨੀ ਹੈ। ਇਹ ਇਹ ਜਿਹੇ ਜਿਹੜੇ ਨੁਸਖੇ ਹੁੰਦੇ ਨੇ ਨਾ, ਇਹਨਾਂ ਦਾ ਭਾਵੇਂ ਇਮੀਡੀਏਟ ਰਿਜ਼ਲਟ ਉਵੇਂ ਵਾਲਾ ਨਹੀਂ ਹੁੰਦਾ ਜਿਹੜਾ ਕੈਮੀਕਲਸ ਦਾ ਹੁੰਦਾ। ਉਹ ਤਾਂ ਤੁਸੀਂ ਵੀ ਸਿਆਣੇ ਹੋ ਵੀ ਜਦੋਂ ਆਪਾਂ ਆਯੁਰਵੈਦਿਕ ਦਵਾਈ ਲੈਂਦੇ ਹਾਂ ਜਾਂ ਹੋਮਿਓਪੈਥਿਕ ਲੈਂਦੇ ਹਾਂ, ਉਹਨੂੰ ਟਾਈਮ ਵੱਧ ਲੱਗਦਾ ਅਤੇ ਜਿਹੜੀ ਆਪਣੀ ਦੂਸਰੀ ਦਵਾਈ ਹੁੰਦੀ ਹੈ ਐਲੋਪੈਥੀ ਦੀ, ਉਹ ਨਾਲ ਦੀ ਨਾਲ ਅਸਰ ਹੁੰਦਾ ਹੈ ਨਾ ਅੱਧੇ ਘੰਟੇ 'ਚ। ਅਤੇ ਇਸ ਕਰਕੇ ਇਹ ਜਿਹੜੀ ਹੈਗੀ ਹੈ, ਇਹਨੂੰ ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ, ਆਹ ਦੇਖੋ ਹੁਣ ਮੈਂ ਹੱਥਾਂ 'ਤੇ ਲਾਈ ਨਾ, ਹੱਥਾਂ 'ਤੇ ਵੀ ਉਹ ਪਿੰਚਿੰਗ ਪਿੰਚਿੰਗ ਜਿਹੀ ਫੀਲ ਹੋ ਰਹੀ ਹੈ, ਫੇਸ 'ਤੇ ਵੀ ਹੋ ਰਹੀ ਹੈ। ਅਤੇ ਥੋੜ੍ਹੀ ਦੇਰ 'ਚ ਇਹ ਫਲਫੀ ਜਿਹਾ ਹੋ ਜਾਂਦਾ ਹੈ। ਅਤੇ ਲਓ, ਇਹ ਤੁਹਾਡੀ ਬਹੁਤ ਅੱਛੀ Bleech ਹੈ। ਜੇ ਤੁਹਾਨੂੰ ਫਟਕੜੀ ਸੂਟ ਨਾ ਕਰਦੀ ਹੋਵੇ, if then ਅਗਰ ਤੁਹਾਨੂੰ ਫਟਕੜੀ ਸੂਟ ਨਹੀਂ ਕਰਦੀ, then ਕੀ ਕਰਨਾ ਫਿਰ ਤੁਸੀਂ? ਫਿਰ ਤੁਸੀਂ ਇਹਦੇ ਵਿੱਚ ਦਹੀਂ ਦੇ ਵਿੱਚ ਤੁਸੀਂ ਆਲੂ ਦਾ ਰਸ ਅਤੇ ਟਮਾਟਰ ਦਾ ਰਸ ਉਹ ਪਾ ਲਿਓ, ਉਹ ਵੀ ਇੱਕ ਬਹੁਤ ਅੱਛੀ Bleech ਹੈ। ਪਰ ਉਹ ਮੈਂ ਤੁਹਾਨੂੰ ਦੱਸਿਆ ਵੀ ਉਹ ਆਪਸ਼ਨ ਸਿਰਫ ਉਦੋਂ ਹੀ ਕਰਨੀ ਹੈ ਅਗਰ ਤੁਹਾਨੂੰ ਫਟਕੜੀ ਸੂਟ ਨਹੀਂ ਕਰਦੀ। ਅਗਰ ਕਰਦੀ ਹੈ ਤਾਂ ਬੈਸਟ ਰਿਜ਼ਲਟ ਤੁਹਾਨੂੰ ਇਹਦੇ ਆਉਣ ਵਾਲੇ ਹੈ, ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲਣ ਵਾਲੇ ਹੈ ਇਹਦੇ, ਠੀਕ ਹੈ। ਅਤੇ ਜ਼ਰੂਰ ਕਰਨਾ, ਸਰਦੀਆਂ ਆ ਗਈਆਂ, ਕੇਅਰ ਆਪਾਂ ਨੂੰ ਵਧਾਉਣੀ ਪੈਣੀ ਹੈ, ਤੁਸੀਂ ਵੀ ਜ਼ਰੂਰ ਕਰਿਓ। ਮੈਂ ਹੁਣੇ ਤੁਹਾਨੂੰ ਪੰਜ ਸੱਤ ਮਿੰਟ 'ਚ ਇਹਦਾ ਰਿਜ਼ਲਟ ਵੀ ਦਿਖਾਉਂਦੀ ਹਾਂ। ਹੂੰ ਹੋਣ ਲੱਗ ਗਿਆ ਫਲਫੀ ਫਲਫੀ ਜਿਹਾ। ਲਓ ਜੀ, ਮੈਂ ਹੱਥਾਂ 'ਤੇ ਵੀ ਲਗਾ ਲਿਆ, ਕਿਉਂਕਿ ਹੱਥਾਂ ਦੀ ਕੇਅਰ ਵੀ ਉਨੀ ਜ਼ਰੂਰੀ ਹੈ। ਮੇਰੇ ਹੱਥਾਂ ਦੀ ਸਕਿਨ ਜਿਹੜੀ ਉਹ ਬਹੁਤ ਪਤਲੀ ਹੈ, ਬਹੁਤ ਪਤਲੀ। ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਕਦੇ ਮੇਰੀ ਕੋਈ ਹੱਡੀ ਹੁੱਡੀ ਟੁੱਟ ਜੇ ਤਾਂ ਡਾਕਟਰ ਨੂੰ ਮੈਨੂੰ ਲੱਗਦਾ ਐਕਸਰੇ ਦੀ ਵੀ ਲੋੜ ਨਹੀਂ ਗੀ, ਇੱਦਾਂ ਹੀ ਦਿਸ ਜਾਣੀ ਆ, ਇੱਦਾਂ ਹੀ ਦਿਸ ਜਾਣੀ ਉਹਨੂੰ। ਅਤੇ ਫਿਰ ਇਸ ਕਰਕੇ ਮੈਂ ਆਪਣੇ ਹੱਥਾਂ ਦੀ ਬਹੁਤ ਖਿੱਚ ਧੂਹ ਨਾਲ ਮਾਲਿਸ਼ ਨਹੀਂ ਕਰ ਸਕਦੀ, ਕਿਉਂਕਿ ਜਦੋਂ ਸਕਿਨ ਥੋੜ੍ਹੀ ਪਤਲੀ ਹੁੰਦੀ ਹੈ ਨਾ, ਤਾਂ ਉਦੋਂ ਤੁਸੀਂ ਉਹਨੂੰ ਜ਼ਿਆਦਾ ਖਿੱਚ ਧੂਹ ਨਹੀਂ ਕਰਨੀ ਹੁੰਦੀ ਸਕਿਨ ਨੂੰ। ਉਦੋਂ ਸੋਫਟ ਹੱਥ ਨਾਲ ਹੀ ਤੁਸੀਂ ਉਹਨਾਂ ਨੂੰ ਮਤਲਬ ਮਾਲਿਸ਼ ਵਗੈਰਾ ਕਰਨੀ ਹੁੰਦੀ ਹੈ ਅਤੇ ਬਹੁਤ ਕੇਅਰ ਕਰਨੀ ਪੈਂਦੀ ਹੈ। ਲਓ ਜੀ, ਮੈਂ ਹੁਣ ਤੁਹਾਨੂੰ ਪੰਜ ਸੱਤ ਮਿੰਟ ਬਾਅਦ ਮਿਲਦੀ ਹਾਂ, ਠੀਕ ਹੈ। ਦੇਖੋ ਤੁਸੀਂ, ਹੁਣ ਇਹ ਪੋਲਾ ਪੋਲਾ ਜਿਹਾ ਹੋ ਗਿਆ ਇਹ, ਠੀਕ ਹੈ। ਆਹ ਦੇਖੋ, ਤੇ ਇਹਨੂੰ ਆਪਾਂ ਇੱਕ ਵਾਰੀ ਨਾ ਜਦੋਂ ਇਹ ਸੌਫਟ ਜਿਹਾ ਹੋ ਜੇ ਤੇ ਇੱਕ ਵਾਰੀ ਫੇਰ ਹੱਥ ਦੇ ਨਾਲ ਐ ਚਿਪਕਾ ਜਿਹੀ ਦੇਣੀ ਹੈ ਦੁਬਾਰਾ, ਉੱਠ ਜੇ ਖੜਦਾ ਇਹ। ਦੁਬਾਰਾ ਤੋਂ ਆਪਾਂ ਇਹ 'ਤੇ ਹੱਥ ਜਿਹਾ ਚਲਾ ਦੇਣਾ ਇੱਦਾਂ। ਤੇ ਹੁਣ ਮੈਂ ਤੁਹਾਨੂੰ ਟੋਟਲ ਪੰਜ ਛੇ ਮਿੰਟ ਹੋ ਗਏ ਹੋਣੇ, ਪੰਜ ਛੇ ਮਿੰਟ ਬਾਅਦ ਮਿਲਦੀ ਹਾਂ ਆ ਕੇ। ਲਓ ਜੀ, ਆਪਾਂ ਨੂੰ ਹੋ ਗਏ ਦਸ ਤੋਂ ਬਾਰਾਂ ਮਿੰਟ ਤੇ ਹੁਣ ਆਪਾਂ ਇਹਨੂੰ ਲਾਹ ਦਾਂਗੇ। ਤੇ ਲਾਹੁਣ ਤੋਂ ਪਹਿਲਾਂ ਨਾ ਤੁਸੀਂ ਹਲਕੇ ਹੱਥ ਨਾਲ ਥੋੜ੍ਹੀ ਜਿਹੀ ਮਸਾਜ ਕਰ ਲੈਣੀ ਹੈ ਤਾਂ ਕਿ ਜਿਹੜੀ ਡੈਡ ਸਕਿਨ ਆਈ ਹੈ ਉਹ ਚੰਗੀ ਤਰ੍ਹਾਂ ਲਹਿ ਜੇ। ਬਹੁਤ ਜ਼ਿਆਦਾ ਕੱਸ ਕੇ ਨਹੀਂ ਰਗੜਨਾ, ਹਲਕੇ ਹੱਥ ਨਾਲ ਹੀ ਮਸਾਜ ਕਰਨੀ ਹੈ ਇੱਦਾਂ। ਲਓ ਜੀ, ਇੱਦਾਂ ਹੀ ਆਪਾਂ ਹੱਥਾਂ 'ਤੇ ਵੀ, ਉਹ ਮੇਰੇ ਫੁੱਲਾ ਫੁੱਲਾ ਜਿਹਾ ਹੋ ਗਿਆ ਸੀਗਾ, ਉਹ ਵੀ ਆਪਾਂ ਉਨੀ ਦੇਰ ਹੱਥਾਂ 'ਤੇ ਹੋਰ ਲੱਗਿਆ ਰਹੂ ਹਜੇ। ਤੇ ਲਓ ਜੀ, ਇਹਨੂੰ ਆਪਾਂ ਉਤਾਰ ਦਿੰਦੇ ਹਾਂ। ਤੁਸੀਂ ਵਾਸ਼ ਆਊਟ ਕਰ ਦਿਓ। ਮੈਂ ਆਹ ਦੇਖੋ, ਬਿਲਕੁਲ ਨਾ ਸਕਿਨ ਤੁਹਾਡੀ ਹੇਠੋਂ ਸਾਫ਼-ਸਾਫ਼ ਨਿਕਲ ਆਊਗੀ। ਜਦੋਂ ਨਾ ਉੱਪਰੋਂ ਡੈਡ ਸਕਿਨ ਉਤਰ ਜਾਂਦੀ ਹੈ ਤਾਂ ਗਲੋ ਆਪਣੇ ਆਪ ਹੀ ਆ ਜਾਂਦਾ, ਕਿਉਂਕਿ ਥੱਲੇ ਜਿਹੜੇ ਨਵੇਂ ਸੈਲਸ ਹੁੰਦੇ ਨੇ ਨਾ, ਉਹ ਸੌਫਟ ਹੁੰਦੇ ਨੇ ਜ਼ਿਆਦਾ, ਇਸ ਕਰਕੇ ਗਲੋਈ ਹੋ ਜਾਂਦਾ ਫੇਸ। ਜਿਹੜੇ ਆਪਣੇ ਸੈੱਲ ਪੁਰਾਣੇ ਹੋ ਜਾਂਦੇ ਨੇ, ਉਹ ਮੈਚਿਓਰ ਹੋ ਜਾਂਦੇ ਨੇ ਤੇ ਉਹਨਾਂ 'ਚ ਓਨਾ ਗਲੋ ਨਹੀਂ ਰਹਿੰਦਾ। ਜਦੋਂ ਉਹ ਹੁਣ ਡੈਡ ਸਕਿਨ ਉਤਰਦੀ ਹੈ ਤੇ ਹੇਠੋਂ ਗਲੋਈ ਗਲੋਈ ਜਿਹੜੀ ਸਕਿਨ ਹੈ ਉਹ ਨਿਕਲ ਆਉਂਦੀ ਹੈ। ਲਓ ਜੀ, ਬਾਕੀ ਦੀ ਮੈਂ ਹੁਣ ਬਾਥਰੂਮ 'ਚ ਜਾ ਕੇ ਉਤਾਰੂੰਗੀ। ਤੇ ਲਓ ਜੀ, ਤੁਸੀਂ ਇਹ Bleech ਕਰਨੀ ਹੈ, ਛੁੱਟੀ ਹੈ, ਠੀਕ ਹੈ, ਤੇ ਕਰਕੇ ਫਿਰ ਰਿਜ਼ਲਟ ਦੱਸਣਾ ਆ ਕੇ ਕਮੈਂਟ ਕਰਕੇ। ਬਹੁਤ ਸਾਰੀਆਂ ਭੈਣਾਂ ਅਪਡੇਟ ਦਿੰਦੀਆਂ ਰਹਿੰਦੀਆਂ ਨੇ, ਬਹੁਤ ਖੁਸ਼ੀ ਹੁੰਦੀ ਹੈ ਮੈਨੂੰ। ਤੇ ਮਿਲਾਂਗੇ ਨਵੀਂ ਵੀਡੀਓ 'ਚ। ਤੁਸੀਂ ਆਪਣੇ ਸ਼ਹਿਰ ਦਾ ਨਾਮ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਦੇਖ ਰਹੇ ਹੋ, ਕਿਉਂਕਿ ਉਹਦੇ ਨਾਲ ਨਾ ਕਨੈਕਟਡ ਫੀਲ ਹੁੰਦਾ। ਜਦੋਂ ਤੁਸੀਂ ਮੈਨੂੰ ਦੱਸਦੇ ਹੋ ਆਪਣਾ ਨਾਂ, ਆਪਣਾ ਸ਼ਹਿਰ, ਤਾਂ ਮੈਨੂੰ ਪਤਾ ਲੱਗ ਜਾਂਦਾ ਕਿ ਹਾਂ, ਇਹ ਫਲਾਣੇ ਵਾਲੇ ਭੈਣ ਜੀ ਨੇ ਜਿਹੜੇ ਰੈਗੂਲਰ ਰੈਗੂਲਰ ਦੇਖਦੇ ਨੇ। ਜਿਵੇਂ ਬਲਜੀਤ ਭੈਣ ਜੀ ਸਾਡੇ ਪਟਿਆਲੇ ਤੋਂ ਸੂਲਰ ਵਾਲੇ, ਉਹ ਰੈਗੂਲਰ ਦੇਖਦੇ ਨੇ, ਹੈ ਨਾ। ਤੇ ਬਹੁਤ ਸਾਰੇ ਮਤਲਬ ਨਾਮ ਹੈ ਫਿਰ ਉਹ ਟਿਪਸ 'ਤੇ ਹੀ ਹੋ ਜਾਂਦੇ ਨੇ ਮੈਨੂੰ, ਤੇ ਐਂ ਲੱਗਦਾ ਜਿਵੇਂ ਤੁਸੀਂ ਤੇ ਅਸੀਂ ਕਨੈਕਟਡ ਹੈ। ਤੇ ਕਰਿਓ ਜ਼ਰੂਰ ਤੇ ਕਰਕੇ ਫਿਰ ਮੈਨੂੰ ਰਿਜ਼ਲਟ ਦੱਸਿਓ। ਅੱਜ ਛੁੱਟੀ ਹੈ, ਅੱਜ ਹੀ ਕਰ ਲਿਓ। ਮੈਂ ਅੱਜ ਹੀ ਵੀਡੀਓ ਅਪਲੋਡ ਕਰ ਦੇਣੀ ਹੈ ਥੋੜ੍ਹੀ ਦੇਰ 'ਚ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਇੱਕੋ ਹੀ ਲਾਈਫ ਹੈ, ਬਸ ਇੰਜੋਏ ਕਰਦੇ ਰਹਿਣਾ ਆਪਾਂ, ਕਦੇ Cooking ਨਾਲ, ਕਦੇ Beauty ਨਾਲ। ਮਾੜੇ ਮੋਟੇ ਦਾਗ ਤਾਂ ਸਭ ਦੇ ਹੁੰਦੇ ਆ, ਪਰਵਾਹ ਨਹੀਂ ਕਰਨੀ ਹੈਗੀ ਆਪਾਂ, ਬਸ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੇ ਮੈਂ ਤੁਹਾਡੇ ਲਈ ਟਾਈਮ ਟੂ ਟਾਈਮ ਸੋਹਣੀ ਸੋਹਣੀ ਵੀਡੀਓਜ਼ ਲੈ ਕੇ ਆਉਂਗੀ, ਤੁਸੀਂ ਕਨੈਕਟਡ ਰਹਿਣਾ ਮੇਰੇ ਨਾਲ। ਮਿਲਾਂਗੇ ਅਗਲੀ ਵੀਡੀਓ 'ਚ। Just enjoy.